ਸਾਡੇ ਨਾਲ ਨੇ ਕੁਲਦੀਪ ਸਿੰਘ ਦੀਪਾ ਜੀ, ਆਮ ਪਾਰਟੀ ਦੇ ਸੀਨੀਅਰ ਆਗੂ ਅਤੇ ਇੱਕ ਨੰਬਰ ਵਾਰਡ ਇੱਕ ਤੋਂ ਲੈ ਕੇ ਸੱਤ ਨੰਬਰ ਵਾਰਡ ਤੱਕਰ ਦੇ ਇੰਚਾਰਜ ਅਤੇ ਬਲਾਕ ਪ੍ਰਧਾਨ। ਦੀਪਾ ਜੀ, ਤੁਹਾਡਾ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਕੱਲ੍ਹ ਤੁਹਾਡੇ 'ਤੇ ਵਾਰਡ ਨੰਬਰ ਪੰਜ ਦੇ ਵਿੱਚ ਰੂਪ ਜੋ ਕਿ ਕੌਂਸਲਰ ਦੇ ਪਤੀ ਆ, ਉਹਨਾਂ ਨੇ ਇਲਜ਼ਾਮ ਲਾਏ ਆ ਵੀ ਸਾਡੇ ਵਾਰਡ ਨੰਬਰ ਪੰਜ ਦਾ ਕੰਮ ਦੀਪਾ ਜੀ ਹੋਣ ਨਹੀਂ ਦਿੰਦੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਮੈਂ ਦੋ ਵਾਰ ਕੌਂਸਲਰ ਰਹਿ ਚੁੱਕਿਆ।
ਠੀਕ ਹੈ ਜੀ।
ਮੈਂ ਕਦੇ ਵੀ ਕਿਸੇ ਨਾਲ ਵੀ ਕੋਈ ਪੱਖਪਾਤ ਜਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕਰਦਾ। ਮੈਂ ਸਰਕਾਰ ਵੱਲੋਂ ਇੱਕ ਤੋਂ ਲੈ ਕੇ ਸੱਤ ਵਾਰਡ ਤੱਕ ਦਾ ਬਲਾਕ ਪ੍ਰਧਾਨ ਹੈ, ਮੇਰੇ ਕੋਲ ਬਕਾਇਦਾ ਪ੍ਰੂਫ ਨੇ।
ਠੀਕ ਹੈ ਜੀ।
ਪੰਜ ਵਾਰਡ ਦਾ ਮੈਂ ਇੰਚਾਰਜ ਵੀ ਹਾਂ, ਵਾਰਡ ਇੰਚਾਰਜ ਵੀ ਹਾਂ।
ਹੂੰ।
ਔਰ ਜਿਹੜੀ ਗੱਲ ਇਹ ਕਰਦੇ ਨੇ ਵੀ ਮੈਂ ਪੱਖਪਾਤ ਜਾਂ ਕੰਮ ਨਹੀਂ ਹੋਣ ਦਿੰਦੇ, ਮੈਂ ਖੁਦ ਆਪ ਜਾ ਕੇ ਕੰਮ ਕਰਾ ਕੇ ਆਉਂਦਾ, ਆਪ ਜਾਂਦਾ ਸੀ, ਇਹ ਵੀ ਜਾਂਦਾ ਸੀ।
ਹੂੰ। ਹੂੰ।
ਅਸੀਂ ਕਦੇ ਵੀ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਕਰੀ।
ਹੂੰ।
ਜਿਹੜੀ ਗੱਲ ਉੱਥੇ ਇੱਕ ਗਲੀ 'ਚ ਪਾਣੀ ਖੜ੍ਹਦਾ, ਉਹ ਗਲੀ ਨੀਵੀਂ ਹੈ।
ਠੀਕ ਹੈ ਜੀ।
ਇਹ ਐਮ ਸੀ ਹੈ ਉੱਥੇ, ਇਹਦੀ ਵਾਈਫ ਐਮ ਸੀ ਹੈ।
ਹੂੰ।
ਜਿਹੜੀ ਪਹਿਲੀ ਮੀਟਿੰਗ ਹੋਈ, ਜਦ ਆਪਾਂ ਨੂੰ ਪਤਾ ਜੀ ਵੀ ਉਹ ਗਲੀ 'ਚ ਪਾਣੀ ਖੜ੍ਹਦਾ, ਉਹ ਪਹਿਲੀ ਮੀਟਿੰਗ ਦੇ ਵਿੱਚ ਕਿਉਂ ਨਹੀਂ ਮਤਾ ਪਾਇਆ ਗਿਆ ਵੀ ਉਹ ਗਲੀ ਤਾਹਾਂ ਚੱਕੀ ਜਾਵੇ?
ਇਹ ਕੌਂਸਲਰ ਹੋਣ ਦੇ ਬਾਵਜੂਦ ਇਹਨੇ ਪਹਿਲੀ ਮੀਟਿੰਗ 'ਚ ਮਤਾ ਨਹੀਂ ਪਾਇਆ ਜੀ?
ਇਹਨਾਂ ਨੇ ਕੋਈ ਮਤਾ ਨਹੀਂ ਪਾਇਆ ਜੀ ਪਹਿਲੀ ਮੀਟਿੰਗ ਵਿੱਚ ਵੀ ਤਾਹਾਂ ਚੱਕੋ, ਪ੍ਰੂਫ ਦਿਖਾਵੇ ਜੀ ਵੀ ਉਹਨੂੰ ਗਲੀ ਨੂੰ ਤਾਹਾਂ ਚੱਕਿਆ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਹੈਂ ਜੀ, ਵੀ ਐਮ ਸੀ ਕੋਲੇ ਪਾਵਰ ਹੁੰਦੀ ਆ ਵੀ ਮੇਰੇ ਵੀ ਤੁਸੀਂ ਉਹਦੇ ਵਿੱਚ ਤਾਹਾਂ ਚੱਕਣ ਦਾ ਮਤਾ ਪਾਓ ਤਾਂ ਕਿ ਉਹ ਪਾਇਆ ਜਾਵੇ।
ਹੂੰ। ਹੂੰ।
ਉਹਦੇ ਉਰਲੇ ਪਾਸੇ ਦੋ ਗਲੀ ਛੱਡ ਕੇ ਇੱਕ ਗਲੀ ਹੋਰ ਬਣੀ ਵੀ ਆ ਜੀ, ਉਹ ਪੰਜ ਸਾਲ ਤੋਂ ਪਿਛਲੇ ਤੋਂ ਲਟਕਦੀ ਸੀ, ਮਤਲਬ ਉੱਥੇ ਹੋਰ ਕੌਂਸਲਰ ਸੀਗਾ ਉਸ ਟਾਈਮ, ਮਤਲਬ ਉਹ ਬਣੀ ਨਹੀਂ ਸੀਗੀ।
ਹੂੰ। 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 ਠੀਕ ਹੈ।
ਜੇ ਮੇਰੇ ਮਨ 'ਚ ਇਹੋ ਜਿਹੀ ਗੱਲ ਹੁੰਦੀ ਜੀ, ਮੈਂ ਉਹ ਦੋ ਮਹੀਨੇ ਦੀ ਗਲੀ ਬਣਵਾ ਕੇ ਆਇਆ, ਜਾ ਕੇ ਪਤਾ ਕਰੋ, ਕੋਲ ਖੜ੍ਹ ਕੇ ਬਣਵਾ ਕੇ ਆਇਆ ਸਾਰੀ ਗਲੀ।
ਹੂੰ। ਠੀਕ ਹੈ ਜੀ। ਕਿ
ਨਾਲੇ ਉਸ ਟਾਈਮ 'ਤੇ ਮੇਰੀ ਇਲੈਕਸ਼ਨ ਵੀ ਨਹੀਂ ਸੀ ਕੋਈ।
ਕਿਹੜੇ ਵਾਰਡ ਦੀ ਗੱਲ ਕਰਦੇ ਹੋ ਜੀ? ਅੱਛਾ, ਪੰਜ ਨੰਬਰ ਵਾਰਡ ਦੀ।
ਪੰਜ ਵਾਰਡ 'ਚ ਜੀ, ਪੰਜ ਵਾਰਡ 'ਚ ਜੀ ਉਸ ਟਾਈਮ, ਬਲਕਿ ਮੈਂ ਕੌਂਸਲਰ ਵੀ ਨਹੀਂ ਸੀ, ਨਾ ਕੋਈ ਇਲੈਕਸ਼ਨ ਸੀਗੀ, ਮੈਂ ਬਲੋਕ ਇੰਚਾਰਜ ਸੀਗਾ।
ਠੀਕ ਹੈ ਜੀ। ਹੂੰ। ਠੀਕ ਹੈ।
ਮੈਂ ਉਸ ਟਾਈਮ ਉਹ ਗਲੀ ਤਿਆਰ ਕਰਾ ਕੇ ਆਇਆ ਔਰ ਗਲੀ ਮੇਨ ਗਲੀ ਨਾਲੋਂ ਵੀ ਥੋੜ੍ਹੀ ਉੱਚੀ ਚੁਕਾਈ ਹੈ ਵੀ ਕਿਸੇ ਨੂੰ ਪ੍ਰੋਬਲਮ ਹੈ ਜਾ ਕੇ ਪਤਾ ਕਰ ਸਕਦੇ ਹੋ ਤੁਸੀਂ।
ਹੂੰ। ਹੂੰ।
ਇਹ ਗਲੀ ਨੀਵੀਂ ਸੀ, ਇਹਨੇ ਜਾਂ ਇਹਨੂੰ ਪਤਾ ਨਹੀਂ ਸੀ ਜਾਂ ਇਹ ਨਵਾਂ ਸੀ, ਇਹਨੂੰ ਉਹ ਗਲੀ ਤਾਂ ਚੁਕਾਉਣੀ ਚਾਹੀਦੀ ਸੀਗੀ ਤਾਂ ਕਿ ਲੋਕਾਂ ਨੂੰ ਇਹ ਹੋਣਾ ਹੁੰਦਾ। ਮੈਂ ਖੁਦ ਜਾ ਕੇ ਟੈਂਕਰ ਤਿੰਨ ਤਿੰਨ ਟੈਂਕਰ ਭੇਜਦਾ ਰਿਹਾ, ਇਹ ਵੀ ਉੱਥੇ ਜਾਂਦਾ ਰਿਹਾ। ਤੁਸੀਂ ਇਹ ਦੱਸੋ ਵੀ ਜੇ ਇਹ ਕਹਿੰਦਾ ਤਿੰਨ ਦਿਨ ਟੈਂਕਰ ਆਇਆ ਜਾਂ ਚਾਰ ਦਿਨ ਟੈਂਕਰ ਆਇਆ, ਅੱਠ ਦਿਨ ਟੈਂਕਰ ਆਇਆ, ਟੈਂਕਰ ਤਾਂ ਕਮੇਟੀ ਦਾ ਆਇਆ ਕਿ ਪ੍ਰਾਈਵੇਟ ਆਇਆ ਜੀ?
ਹੂੰ।
ਟੈਂਕਰ ਤਾਂ ਕਮੇਟੀ ਦਾ ਹੀ ਆਇਆ ਨਾ।
ਬਿਲਕੁਲ ਸਹੀ ਗੱਲ ਆ।
ਜੇ ਮੈਂ ਰੋਕਦਾ ਹੁੰਦਾ ਫਿਰ ਉਹ ਟੈਂਕਰ ਆਇਆ ਕਿਉਂ?
ਆਇਆ ਕਿਉਂ?
ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ। ਸਰਕਾਰ ਹੈ, ਐਮ ਐਲ ਏ ਸਾਹਿਬ ਨੇ ਪਹਿਲੇ ਆਧਾਰ 'ਤੇ ਕੰਮ ਕਰਨ ਨੂੰ ਕਿਹਾ ਹੋਇਆ ਉੱਥੇ।
ਹੂੰ।
ਔਰ ਇਹ ਵੀ ਹੈ ਵੀ ਉਹ ਗਲੀ ਤਾਹਾਂ ਚੱਕੀ ਜਾਊਗੀ।
ਹੂੰ। ਠੀਕ ਹੈ ਜੀ।
ਦੇਖੋ, ਇਹ ਕੰਮ ਐਮ ਸੀ ਦਾ ਸੀਗਾ, ਇਹਨੂੰ ਮਤਾ ਪਾਉਣਾ ਚਾਹੀਦਾ ਸੀ ਉੱਥੇ।
ਹੂੰ ਇਹਨੇ ਮਤਾ ਕਿਉਂ ਨਹੀਂ ਪਾਇਆ ਦੀਪਾ ਜੀ?
ਇਹ ਨੌਲੇਜ ਨਹੀਂ ਹੈ ਜੀ।
ਨੌਲੇਜ ਨਹੀਂ ਹੈ ਇਹਨੂੰ।
ਹੁਣ ਜਿਹੜਾ ਬੰਦਾ ਬੈਂਕ 'ਚ ਸਰਕਾਰੀ ਮੁਲਾਜ਼ਮ ਹੈ ਜੀ, ਉਹ ਦਸ ਤੋਂ ਪੰਜ ਵਜੇ ਤੱਕ ਆ, ਉਹਨੂੰ ਕੀ ਉਹਨੂੰ ਕਰੂਗਾ ਜੀ? ਉਹ ਦਸ ਵਜੇ ਸਾਢੇ ਨੌ ਵਜੇ ਦਫ਼ਤਰ ਖੁੱਲ੍ਹਦੇ ਨੇ ਜੀ, ਪੰਜ ਵਜੇ ਛੁੱਟੀ ਹੋ ਜਾਂਦੀ ਹੈ, ਪੰਜ ਵਜੇ।
ਹੂੰ
ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਕੰਮ ਕਰੋ, ਲੋਕਾਂ ਦੇ ਕੰਮ ਕਰਨ ਲਈ ਲੋਕਾਂ ਨੇ ਤੁਹਾਨੂੰ ਐਮ ਸੀ ਬਣਾਇਆ, ਤੁਸੀਂ ਕੰਮ ਕਰੋ।
ਹੂੰ
ਅਸੀਂ ਠੀਕ ਆ, ਅਸੀਂ ਨਹੀਂ ਉਹ ਅਸੀਂ ਬਲਾਕ ਪ੍ਰਧਾਨ ਆ, ਮੇਰੇ ਕੋਲ ਇੱਕ ਤੋਂ ਸੱਤ ਤੱਕ ਆ, ਮੈਂ ਸਾਰੇ ਵਾਰਡਾਂ ਦੀ ਨਿਗਾਹ ਰੱਖਣੀ ਆ, ਮੈਂ ਸਾਰਿਆਂ ਦੇ ਕੰਮ ਕਰਾਉਣੇ ਨੇ।
ਹੂੰ ਹੂੰ
ਇਹ ਨਹੀਂ ਹੈਗਾ ਵੀ ਮੈਂ ਕਿਸੇ ਨੂੰ ਕਹਿੰਦਾ ਜੀ ਨਹੀਂ ਮੇਰੇ ਕੋਲ ਆਓ ਜੀ ਮੈਂ ਕੰਮ ਕਰੂ, ਕੋਈ ਮਤਲਬ ਨਹੀਂ। ਮੈਂ ਆਪ ਜਾਂਦਾ, ਮੈਂ ਆਪ ਕੰਮ ਕਰਕੇ ਆਉਂਦਾ। ਤੁਸੀਂ ਪਰ ਆਹ ਤਿੰਨ ਦਿਨ ਦੇ ਵਿੱਚ ਤੁਸੀਂ ਕਮੇਟੀ ਜਾ ਕੇ ਪਤਾ ਕਰੋ ਜਿਹੜੇ ਟੈਂਕਰ ਕੱਢਦੇ ਨੇ, ਮੈਂ ਤਿੰਨ ਤਿੰਨ ਟੈਂਕਰ ਕੋਲ ਖੜ੍ਹ ਕੇ ਕਢਾ ਕੇ ਆਇਆ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ, ਮੇਰੇ ਕੋਲ ਬਕਾਇਦਾ ਪ੍ਰੂਫ ਪਏ ਨੇ ਜਿਹੜੇ ਮਤਲਬ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਲਗਾਤਾਰ ਟੈਂਕਰ ਤਿੰਨ ਤਿੰਨ ਨਿਕਲਦੇ ਰਹੇ ਨੇ ਉਹ ਗਲੀ ਚੋਂ।
ਠੀਕ ਹੈ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ ਵੀ ਕੋਈ ਪੱਖਪਾਤ ਆ ਜਾਂ ਹੋਰ ਆ, ਇਹੋ ਜਿਹਾ ਕੋਈ ਮੈਟਰ ਨਹੀਂ ਹੈਗਾ।
ਇੱਕ ਇਹਨਾਂ ਨੇ ਇਹ ਵੀ ਦੋਸ਼ ਲਾਇਆ ਵੀ ਇੱਕ ਆਪਣੇ ਨਗਰ ਕੌਂਸਲ ਦੇ ਵਿੱਚ ਮੈਡਮ ਰੀਨਾ ਹੈ ਜੀ, ਵੀ ਵਾਰਡ ਵਾਸੀ ਕਹਿੰਦੇ ਅਸੀਂ ਉਹਦੇ ਕੋਲ ਗਏ ਸੀ, ਉਹ ਕਹਿੰਦੇ ਵੀ ਆਪਣੇ ਕੁਲਦੀਪ ਸਿੰਘ ਦੀਪਾ ਜੀ ਕੋਲ ਨਾਲ ਗੱਲ ਕਰੋ।
ਠੀਕ ਹੈ ਜੀ, ਉਹ ਕੋਈ ਇਹੋ ਜਿਹੀ ਗੱਲ ਨਹੀਂ ਜੀ। ਮੈਂ ਸਾਡੇ ਸਰਕਾਰ ਵੱਲੋਂ ਇਹ ਗੱਲ ਸੀਗੀ ਵੀ ਮੈਂ ਇੱਕ ਤੋਂ ਸੱਤ ਤੱਕ ਵਾਰਡ ਆ ਭਾਈ, ਜੇ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ।
ਹੂੰ
ਸਿਰਫ ਇੰਨੀ ਓ ਗੱਲ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ ਹੋਈ ਵੀ ਕਿਸੇ ਨੂੰ ਲੋਕਾਂ ਨੂੰ ਅਸੀਂ ਇਹ ਨਹੀਂ ਕਿਹਾ ਵੀ ਮੇਰੇ ਕੋਲ ਘਰੇ ਆਓ ਜੀ।
ਹੂੰ
ਮੈਂ ਦੋ ਵਾਰ ਰਿਹਾ, ਤੁਸੀਂ ਮੇਰੇ ਵਾਰਡਾਂ ਦੇ ਵਿੱਚ ਚਾਰ ਵਾਰਡ ਦੇ ਵਿੱਚ ਜਾ ਕੇ ਪਤਾ ਕਰ ਸਕਦੇ ਹੋ। ਅੱਜ ਤੱਕ ਕੋਈ ਮੇਰੇ ਘਰੇ ਆਇਆ ਹੋਵੇ ਕੰਮ ਨੂੰ?
ਹੂੰ
ਮੈਂ ਆਪ ਰਾਤ ਨੂੰ ਲਾਈਟਾਂ ਚੈੱਕ ਕਰਦਾ ਸੀ, ਆਪ ਮੈਂ ਜਿੱਥੇ ਪਾਣੀ ਖੜ੍ਹਦਾ ਮੈਂ ਆਪ ਜਾਂਦਾ ਸੀਗਾ।
ਹੂੰ
ਕੋਈ ਮਤਲਬ ਹੀ ਨਹੀਂ ਹੈ ਜੀ ਕਿਸੇ ਨਾਲ। ਨਾਲੇ ਪੱਖਪਾਤ ਦਾ, ਮੈਂ ਤਾਂ ਪੂਰੇ ਸ਼ਹਿਰ 'ਚ ਕੰਮ ਕਰਦਾ ਸੀ, ਪੂਰੇ ਸ਼ਹਿਰ 'ਚ ਪਤਾ ਕਰੋ ਕਿੱਥੇ ਕਾਕਾ ਕਲੋਨੀ ਹੈ ਜੀ, ਕਿੱਥੇ ਬਾਰਾਂ ਨੰਬਰ ਵਾਰਡ ਹੈ, ਤੁਸੀਂ ਜਾ ਕੇ ਪਤਾ ਕਰੋ, ਤੁਸੀਂ ਪੱਤਰਕਾਰ ਹੋ ਵੀ ਉੱਥੇ ਤਾਂ ਮੇਰਾ ਕੋਈ ਵਾਰਡ ਨਹੀਂ।
ਹੂੰ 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 ਅਸੀਂ ਦੇਖਦੇ ਵੀ ਰਹਿੰਦੇ ਹਾਂ ਜੀ, ਇੱਕ ਤੋਂ ਲੈ ਕੇ ਸੱਤ ਤੱਕ ਤੁਹਾਡੇ ਕੋਲ ਵਾਰਡ ਹੈ, ਅਸੀਂ ਸ਼ਹਿਰ 'ਚ ਤੁਹਾਨੂੰ ਦੇਖਦੇ ਵੀ ਰਹਿੰਦੇ ਹਾਂ।
ਬਲਕਿ ਮੈਂ ਫਿਰ ਵੀ ਬਾਰਾਂ ਨੰਬਰ ਵਾਰਡ ਕਿੱਥੇ ਜੀ ਉਹ ਕਾਕਾ ਕਲੋਨੀ, ਮੈਂ ਉੱਥੇ ਜਾ ਖੁਦ ਆਪ ਕੰਮ ਕੋਲ ਖੜ੍ਹ ਕੇ ਕਰਾਉਂਦਾ ਰਿਹਾ।
ਹੂੰ
ਜੇ ਕੋਈ ਮੇਰੇ ਮਨ 'ਚ ਇਹੋ ਜਿਹੀ ਗੱਲ ਹੋਵੇ, ਅਸੀਂ ਲੋਕਾਂ ਨੂੰ ਹੈਰਾਨ ਨਹੀਂ ਕਰਨਾ, ਕੋਈ ਹਰਾਸਮੈਂਟ ਨਹੀਂ। ਹਾਂ, ਸਿਸਟਮ ਨਾਲ ਕੰਮ ਹੁੰਦਾ, ਜਿਹੜਾ ਕੰਮ ਐਮ ਸੀ ਦਾ ਇਹ ਉਹਨੇ ਮਤਾ ਪਾਉਣਾ ਚਾਹੀਦਾ ਸੀ, ਉਹਨੇ ਗਲਤੀ ਕਰੀ ਹੈ, ਉਹਨੂੰ ਮਤਾ ਪਾਉਣਾ ਚਾਹੀਦਾ ਸੀ, ਉਹਨੂੰ ਤਾਹਾਂ ਚੱਕਣ ਦਾ।
ਹੂੰ ਹੂੰ
ਇਹ ਆਉਣ ਵਾਲੀ ਮੀਟਿੰਗ ਦੇ ਵਿੱਚ ਵੀ ਜੇ ਮਤਾ ਪਾ ਲੂਗਾ ਤਾਂ ਉਹ ਗਲੀ ਤਾਹਾਂ ਚੱਕੀ ਜਾਊਗੀ, ਨਹੀਂ ਹੋਊਗਾ ਤਾਂ ਅਸੀਂ ਆਪਣੇ ਹਿਸਾਬ ਨਾਲ ਆਪਣੇ ਬਰੇਵ ਦੇ ਉੱਪਰ ਤਾਹਾਂ ਚੁਕਾਵਾਂਗੇ ਗਲੀ ਹਰ ਹਾਲ 'ਚ।
ਹੂੰ
ਪਾਣੀ ਦੀ ਨਿਕਾਸੀ ਹਰ ਹਾਲ 'ਚ ਹੋਊਗੀ, ਕੋਈ ਇਹੋ ਜਿਹੀ ਗੱਲ ਨਹੀਂ। ਸਾਡੀ ਸਰਕਾਰ ਹੈ, ਐਮ ਐਲ ਏ ਸਾਹਿਬ ਪੂਰੇ ਉਹ 'ਚ ਹੋਣੇ। ਮੇਰੇ ਨਾਲ ਪਰਸੋਂ ਵੀ ਐਮ ਐਲ ਏ ਸਾਹਿਬ ਦੀ ਗੱਲ ਹੋਈ ਹੈ, ਮੈਂ ਕਿਹਾ ਜੀ ਵੀ ਕੈਂਬੀ ਦਾ ਪੈਪ ਟੁੱਟ ਗਿਆ, ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆਈ ਵੀ ਹੈ, ਹੋਰ ਕੋਈ ਉਹ 'ਚ ਹੋਣੀ ਰਾੜਾਂ ਨੇ ਜਾਂ ਜੋ ਵੀ ਹੈਗਾ, ਜਿਹੜੀ ਚੀਜ਼ ਕੈਂਬੀ ਨੇ ਕਰਨੀ ਹੈ ਉਹ ਕੈਂਬੀ ਹੀ ਕਰੂਗੀ ਕੰਮ, ਵੀ ਉਹਦੇ ਕਰਕੇ ਸਾਨੂੰ ਪੰਜ ਸੱਤ ਦਿਨ ਸਮੱਸਿਆ ਏ, ਉਸ ਤੋਂ ਬਾਅਦ ਸਾਰਾ ਹੱਲ ਹੋ ਜਾਣਾ, ਕੋਈ ਚੱਕਰ ਨਹੀਂ ਹੈ।
ਹੂੰ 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 ਹੂੰ
ਅਸੀਂ ਐਵੇਂ ਗਲਤ ਲੋਕਾਂ ਨੂੰ ਗਾਈਡ ਕਰੀ ਜਾਈਏ ਜਾਂ ਹੋਰ, ਅਸੀਂ ਕੋਈ ਇਹੋ ਜਿਹੇ ਝਮੇਲੇ 'ਚ ਨਾ ਪੈਂਦੇ ਹਾਂ, ਨਾ ਸਾਨੂੰ ਪੈਣ ਦੀ ਲੋੜ ਆ। ਅਸੀਂ ਲੋਕਾਂ ਦੇ ਕੰਮ ਕਰਨੇ ਆ, ਕੰਮ ਕਰਦੇ ਹਾਂ, ਕਰਦੇ ਰਹਾਂਗੇ।
ਹੂੰ ਅੱਛਾ, ਜਿਹੜਾ ਹੁਣ ਵਾਰਡ ਨੰਬਰ ਪੰਜ ਦੇ ਵਿੱਚ ਸਮੱਸਿਆ ਹੈ, ਲੋਕ ਬੜੇ ਦੁਖੀ ਹੈ, ਇਸ ਦਾ ਤੁਸੀਂ ਹੱਲ ਕਰਵਾ ਰਹੇ ਹੋ ਜੀ?
ਬਿਲਕੁਲ ਕਰਾਵਾਂਗੇ, ਹੰਡਰਡ ਪਰਸੈਂਟ ਹੱਲ ਕਰਾਵਾਂਗੇ ਜੀ, ਹੰਡਰਡ ਪਰਸੈਂਟ।
ਠੀਕ ਹੈ ਜੀ। ਇਹਦੇ ਵਿੱਚ ਕੋਈ ਪ ਕੋਈ ਪੱਖਪਾਤ ਵਾਲੀ ਕੋਈ ਗੱਲ ਨਹੀਂ ਹੈ ਜੀ।
ਅਸੀਂ ਅਸੀਂ ਵੀਰ ਜੀ ਕੋਈ ਪੱਖਪਾਤ ਨਹੀਂ, ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ, ਨਾ ਮੇਰੀ ਕਿਸੇ ਨਾਲ ਕੋਈ ਰੰਜਿਸ਼ ਹੈ, ਨਾ ਮੈਨੂੰ ਕੋਈ ਮਤਲਬ ਹੈ।
ਹੂੰ
ਦੇਖੋ, ਮੈਂ ਸਰਕਾਰ ਵੱਲੋਂ ਬਣਿਆ ਹੋਇਆ, ਬਕਾਇਦਾ ਮੇਰੇ ਕੋਲ ਪ੍ਰੂਫ ਨੇ।
ਹੂੰ ਹੂੰ
ਇੱਕ ਤੋਂ ਲੈ ਕੇ ਸੱਤ ਤੱਕ ਦੇ ਮੈਂ ਕਿਸੇ ਵਾਰਡ 'ਚ ਵੀ ਕਿਸੇ ਟਾਈਮ ਵੀ ਕੰਮ ਕਰਾ ਸਕਦਾ, ਕੋਈ ਇਹ 'ਚ ਉਹ ਨਹੀਂ ਹੈਗਾ। ਜੇ ਹੁਣ ਇਹ ਸਾਡੇ ਕੋਲ ਕਮੇਟੀ ਕੋਲ ਇੱਕ ਟੈਂਕਰ ਹੈ।
ਠੀਕ ਹੈ ਜੀ। ਹੂੰ
ਦੇਖੋ, ਜੇ ਇੱਥੋਂ ਤਿੰਨ ਟੈਂਕਰ ਨਿਕਲਦੇ ਨੇ ਜਾਂ ਦੋ ਟੈਂਕਰ ਨਿਕਲਦੇ ਨੇ, ਦੇਖੋ ਹੋਰ ਸ਼ਹਿਰ 'ਚ ਵੀ ਪਾਣੀ ਖੜ੍ਹਦਾ, ਬੰਦੇ ਉੱਧਰ ਵੀ ਲਾਉਣੇ ਪੈਂਦੇ ਨੇ।
ਹੂੰ
ਕਈ ਵਾਰ ਹੋ ਜਾਂਦਾ ਵੀ ਇੱਕ ਜਗ੍ਹਾ 'ਤੇ ਕੰਮ ਜ਼ਿਆਦਾ ਉਲਝਿਆ ਹੁੰਦਾ, ਸਾਨੂੰ ਉੱਥੇ ਸਮੱਸਿਆ ਆ ਜਾਂਦੀ ਹੈ, ਲੇਟ ਫੇਟ ਵੀ ਹੋ ਸਕਦਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਮਤਲਬ ਉਹਦੇ ਕਰਕੇ ਦੇਖੋ ਜੀ ਇੱਕ ਟੈਂਕਰ ਹੈ, ਉਹਦੇ ਕਰਕੇ ਫਿਰ।
ਹੂੰ ਚਲੋ ਵਾਰਡ ਕਾਫੀ ਹੈ ਕੋਈ, ਹਾਂ ਵਾਰਡ ਤੇਰਾਂ ਨੇ ਜੀ।
ਵਾਰਡ ਤੇਰ੍ਹਾਂ ਨੇ ਜੀ, ਤੇਰ੍ਹਾਂ ਦੇਖੋ, ਤੇਰ੍ਹਾਂ ਵਾਰਡਾਂ ਦੇ ਵਿੱਚ ਕਿਤੇ ਵੀ ਪਾਣੀ ਐਮਰਜੈਂਸੀ ਵੀ ਹੁੰਦੀ ਆ।
ਹੂੰ ਹਾਂ
ਅਸੀਂ ਇਹ ਮੰਨਦੇ ਹਾਂ ਵੀ ਇਹ ਲੋਕ ਤਕਲੀਫ ਬਹੁਤ ਹੈ, ਪਾਣੀ ਖੜ੍ਹਦਾ ਹੈ।
ਹੂੰ
ਮੈਂ ਇਲੈਕਸ਼ਨ ਤੋਂ ਪਹਿਲਾਂ ਵੀ ਕੰਮ ਕਰਾਉਂਦਾ ਰਿਹਾ ਜਾ ਕੇ ਉਹ ਗਲੀ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ, ਲੋਕਾਂ ਦੀ ਆਪਣੀ ਸੋਚ ਹੈ ਜਾਂ ਲੋਕਾਂ ਨੂੰ ਕਿਵੇਂ ਗੁੰਮਰਾਹ ਕਰ ਰਹੇ, ਮਤਲਬ ਉਹ ਆਪਣਾ ਇਹਨਾਂ ਦਾ ਮੈਟਰ ਹੈ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਕੰਮ ਹੋਣਾ ਚਾਹੀਦਾ, ਕੰਮ ਕਰਾਵਾਂਗੇ, ਹੰਡਰਡ ਪਰਸੈਂਟ ਹੋਊਗਾ।
ਹੂੰ ਹੂੰ ਇਹ ਸੀ ਸਾਡੇ ਨਾਲ ਕੁਲਦੀਪ ਸਿੰਘ ਦੀਪਾ ਜੀ, ਸੀਨੀਅਰ ਬਲਾਕ ਪ੍ਰਧਾਨ, ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ। ਇਹਨਾਂ ਨੇ ਕਿਹਾ ਵੀ ਜਿਹੜੇ ਵੀ ਮੇਰੇ ਉੱਤੇ ਦੋਸ਼ ਲੱਗੇ ਨੇ ਇਹ ਸਾਰੇ ਬੇਬੁਨਿਆਦ ਨੇ। ਜਿਹੜਾ ਨਗਰ ਕੌਂਸਲ ਦਾ ਐਮ ਸੀ ਹੈ ਮੌਜੂਦਾ, ਉਹਨੇ ਪਹਿਲੀ ਮੀਟਿੰਗ ਦੇ ਵਿੱਚ ਮਤਾ ਨਹੀਂ ਪਾਇਆ, ਉਹਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੈ ਵੀ ਜਦ ਤੱਕ ਕੌਂਸਲਰ ਨੂੰ ਆਪਣੀਆਂ ਜੋ ਵੀ ਜ਼ਿੰਮੇਵਾਰੀਆਂ ਜਦ ਤੱਕ ਉਸ ਨੂੰ ਨੌਲੇਜ ਨਹੀਂ ਹੈਗੀ, ਉਸ ਨੂੰ ਕਿਸੇ ਵੀ ਚੀਜ਼ ਦੀ ਨੌਲੇਜ ਨਹੀਂ ਆ, ਉਹ ਵਾਰਡ ਵਾਸੀਆਂ ਨੂੰ ਗੁੰਮਰਾਹ ਕਰ ਰਿਹਾ ਹੈ ਜੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹੀ ਗੱਲ ਦੀਪਾ ਜੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ, ਉਹਦੇ ਸਾਈਡਾਂ ਦੇ ਉੱਪਰ ਮਤੇ ਦੇ ਵਿੱਚ ਪਾਉਣਾ ਚਾਹੀਦਾ। ਜੇ ਆਪਾਂ ਨੂੰ ਦਿਖਦਾ ਜੀ ਵੀ ਇੱਕ ਗਲੀ 'ਚ ਬਹੁਤ ਪਾਣੀ ਖੜ੍ਹਦਾ, ਲੋਕ ਬਹੁਤ ਪਰੇਸ਼ਾਨ ਨੇ, ਅੱਜ ਨਹੀਂ ਹੈਗਾ ਇਹ, ਘੱਟੋ ਘੱਟ ਦੋ ਸਾਲ ਦਾ ਪਾਣੀ ਖੜ੍ਹਦਾ।
ਹੂੰ ਹੂੰ
ਕਿਸੇ ਟਾਈਮ ਪਾਣੀ ਚੱਲੀ ਜਾਂਦਾ, ਸੁੱਕ ਜਾਂਦਾ, ਠੀਕ ਹੈ, ਉਹ ਮਹੀਨੇ ਬਾਅਦ ਵੀਹ ਦਿਨ ਬਾਅਦ ਫੇਰ ਚੱਲ ਖੜ੍ਹ ਜਾਂਦਾ। ਉਹਦੇ ਉੱਪਰ ਸਾਈਡਾਂ ਦੇ ਉੱਪਰ ਰੋਡ ਗਲੀਆਂ ਬਣਦੀਆਂ ਹੁੰਦੀਆਂ ਨੇ, ਪੈਪ ਪੈਂਦਾ ਹੁੰਦਾ। ਜੇ ਸੈਂਟਰ ਦਾ ਪੈਪ ਬੰਦ ਹੋ ਜਾਵੇ ਤਾਂ ਉਹ ਸਾਈਡਾਂ ਰਾਹੀਂ ਚੱਲੀ ਜਾਂਦਾ। ਮੈਂ ਉੱਥੇ ਕਹਿ ਕੇ ਵੀ ਆਇਆ ਸੀ ਵੀ ਸਾਈਡਾਂ ਦੇ ਪੈਪ, ਉਹ ਐਮ ਸੀ ਨੇ ਮਤਾ ਪਾਉਣਾ ਹੁੰਦਾ, ਇਹਨੇ ਕੋਈ ਮਤਾ ਨਹੀਂ ਪਾਇਆ ਪਹਿਲੀ ਮੀਟਿੰਗ ਦੇ ਵਿੱਚ, ਇਹਨੂੰ ਕੰਮ ਉੱਤੇ ਕਰਨਾ।
ਹੂੰ ਹੂੰ
ਜੇ ਮੇਰੇ ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ, ਉੱਥੇ ਇੱਕ ਮਸਜਿਦ ਬਣਦੀ ਆ, ਮਸਜਿਦ ਨਾਲ ਗਲੀ ਆ ਜੀ, ਮੈਂ ਉਹਦੀ ਖੁਦ ਮਿੰਨਤੀ ਕਰਾ ਕੇ ਸਾਰਾ ਕੰਮ ਕਰਾ ਕੇ ਆਇਆ।
ਨੌਲੇਜ ਨਹੀਂ ਹੈ ਉਹਨੂੰ। ਹੂੰ ਹੂੰ
ਜੇ ਕੋਈ ਮੇਰੇ ਦਿਮਾਗ 'ਚ ਇਹੋ ਜਿਹੀ ਗੱਲ ਹੋਵੇ ਫਿਰ ਤਾਂ ਮੈਂ ਉਹ ਵੀ ਨਾ ਕਰਾਂਦਾ ਜੀ।
ਹੂੰ ਠੀਕ ਹੈ ਕੁਲਦੀਪ ਸਿੰਘ ਦੀਪਾ ਜੀ। ਕੁਲ
ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ, ਕੰਮ ਹੋਊਗਾ, ਹੰਡਰਡ ਪਰਸੈਂਟ ਕਰਾਂਗੇ।
ਹੂੰ
ਸਾਡੀ ਸਰਕਾਰ ਹੈ, ਐਮ ਐਲ ਏ ਸਾਹਿਬ ਪੂਰੇ ਇੰਟਰਸਟ 'ਚ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ ਕੁਲਦੀਪ ਸਿੰਘ ਕੁਲਦੀਪ ਸਿੰਘ ਦੀਪਾ ਜੀ ਦਾ ਕਹਿਣਾ ਇਹ ਹੈ ਵੀ ਮੈਂ ਸਰਕਾਰ ਦੇ ਵਿੱਚ ਹੈ, ਸਾਡੀ ਸਰਕਾਰ ਹੈ, ਇਹ ਵਾਰਡ ਨੰਬਰ ਪੰਜ ਨਹੀਂ, ਪੂਰਾ ਸ਼ਹਿਰ ਹੀ ਮੇਰਾ ਪਰਿਵਾਰ ਹੈ।
ਐਵੇਂ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ।
ਮੈਂ ਚਾਰ ਨੰਬਰ ਵਾਰਡ ਦਾ ਚਾਹੇ ਪੰਜ ਦਾ, ਮੈਂ ਹਰੇਕ ਵਾਰਡ ਦੇ ਵਿੱਚ ਕੰਮ ਕਰਵਾਉਂਦਾ ਹਾਂ। ਪਰ ਰੂਪ ਜੀ ਜਿਹੜਾ ਵੀ ਮੁਹੱਲੇ ਵਾਸੀਆਂ ਨੂੰ ਗੁੰਮਰਾਹ ਕਰ ਰਹੇ ਹਨ, ਇਹਨਾਂ ਨੂੰ ਕੰਮ ਦੀ ਨੌਲੇਜ ਨਹੀਂ ਹੈ। ਇਹਨਾਂ ਨੇ ਪਹਿਲੀ ਮੀਟਿੰਗ ਦੇ ਵਿੱਚ ਇਹਨਾਂ ਦਾ ਫਰਜ਼ ਬਣਦਾ ਸੀ ਵੀ ਅਸੀਂ ਮਤਾ ਪਾਈਏ। ਇਹੀ ਗੱਲ ਹੈ ਕੁਲਦੀਪ ਜੀ?
ਬਿਲਕੁਲ ਜੀ ਬਿਲਕੁਲ, ਮਤਾ ਪਾਉਣਾ ਚਾਹੀਦਾ ਸੀ। ਔਰ ਸਾਈਡਾਂ ਦੇ ਉੱਪਰ ਤੁਸੀਂ ਚਾਰ ਵਾਰ 'ਚ ਮੇਰੇ, ਮੈਂ ਦੋ ਵਾਰ ਐਮ ਸੀ ਰਿਹਾ ਜੀ, ਤੁਸੀਂ ਹਰ ਗਲੀ ਦੇ ਵਿੱਚ ਜਾ ਕੇ ਦੇਖੋ, ਸਾਈਡਾਂ ਦੇ ਉੱਪਰ ਮੇਰੇ ਅਲੱਗ ਪੈਪ ਪਾਏ ਹੋਏ ਨੇ, ਸੈਂਟਰ ਦੇ ਵਿੱਚ ਅਲੱਗ ਪੈਪ ਪਿਆ ਹੋਇਆ, ਜੋ ਕਿ ਕਿਸੇ ਟਾਈਮ ਵੀ ਬਲੋਕ ਹੋ ਸਕਦਾ।
ਠੀਕ ਹੈ ਜੀ। ਹੂੰ ਹੂੰ
ਉਹਦਾ ਮਤਲਬ ਹੁੰਦਾ ਵੀ ਸਾਈਡਾਂ 'ਤੇ ਪਾਣੀ ਨਿਕਲ ਜਾਂਦਾ ਹੁੰਦਾ, ਕਿਤੇ ਸਮੱਸਿਆ ਨਹੀਂ ਆਉਂਦੀ, ਭਾਵੇਂ ਗਲੀ ਨੀਵੀਂ ਹੋਵੇ ਉੱਚੀ, ਕੁਝ ਪ੍ਰੋਬਲਮ ਨਹੀਂ ਆਉਂਦੀ ਉਹਦੇ ਨਾਲ ਜੇ ਸਾਈਡਾਂ ਦੇ ਉੱਪਰ ਪੈਪ।
ਹੂੰ
ਇਹਨਾਂ ਨੇ ਕੋਈ ਜ਼ਿਆਦਾ ਆਪਾਂ ਨੂੰ ਦਿਖਦਾ ਜੀ ਵੀ ਇਹ 'ਚ ਪਾਣੀ ਖੜ੍ਹਦਾ, ਉਹ ਪਹਿਲੀ ਮੀਟਿੰਗ ਦੇ ਵਿੱਚ ਹੀ ਮਤਾ ਪਾਉਣਾ ਚਾਹੀਦਾ ਸੀ ਤਾਂ ਕਿ ਹੁਣ ਨੂੰ ਕੰਮ ਸ਼ੁਰੂ ਹੁੰਦਾ। ਉਹ ਇਹਨਾਂ ਨੇ ਇਹ ਕੰਮ ਦੀ ਨੌਲੇਜ ਨਹੀਂ ਸੀ ਜਾਂ ਮਤਲਬ ਹਜੇ ਉਹ ਨਹੀਂ ਕਰਿਆ, ਉਹ ਜ਼ਰੂਰੀ ਸੀਗਾ ਇਹ ਕੰਮ ਕਰਨਾ।
ਹੂੰ ਜ਼ਰੂਰੀ ਸੀ ਜੀ।
ਹਾਂਜੀ ਹਾਂ, ਮੈਂ ਸਾਡੇ ਮੈਂ ਪਹਿਲੀ ਵਾਰ ਐਮ ਸੀ ਬਣਿਆ ਸੀ ਜੀ, ਸਾਡੇ ਦੋ ਗਲੀਆਂ 'ਚ ਪਾਣੀ ਖੜ੍ਹਦਾ ਸੀ ਬਹੁਤ। ਲੋਕ ਕਹਿੰਦੇ ਜੀ, ਸਾਨੂੰ ਵੀ ਦਿਖਦਾ ਸੀਗਾ ਵੀ ਪਾਣੀ ਖੜ੍ਹਦਾ, ਅਸੀਂ ਖੁਦ ਪਾਣੀ ਵਿੱਚ ਦੀ ਜਾਂਦੇ ਸੀਗੇ।
ਹੂੰ ਹੂੰ
ਅਸੀਂ ਪਹਿਲੀ ਇਲੈਕਸ਼ਨ ਹੋਈ ਜੀ, ਮੈਂ ਜਿੱਤਿਆ ਜੀ, ਮੈਂ ਪਹਿਲੀ ਮੀਟਿੰਗ ਦੇ ਵਿੱਚ ਮਤਾ ਪਾ ਕੇ ਪੰਦਰਾਂ ਦਿਨ ਦੇ ਵਿੱਚ ਵਿੱਚ ਗਲੀਆਂ 'ਚ ਪਾਣੀ ਕੱਢਤਾ ਜੀ।
ਹੂੰ
ਜਾ ਕੇ ਪਤਾ ਕਰ ਸਕਦੇ ਹੋ ਵਾਰਡ ਦੇ ਵਿੱਚ ਇੱਕ ਵਾਰਡ 'ਚ ਇੱਕ ਗਲੀ 'ਚ ਪਾਣੀ ਦਿਖਾਓ ਕਿਤੇ ਵੀ ਖੜ੍ਹਾ ਹੋਵੇ।
ਠੀਕ ਹੈ ਜੀ, ਠੀਕ ਹੈ ਜੀ। ਹੂੰ
ਇਹ ਪਾਣੀ ਇਹ ਗਲੀ ਇਹਨਾਂ ਦੇ ਉਰਲੇ ਦੋ ਗਲੀਆਂ ਛੱਡ ਕੇ ਪਹਿਲੀ ਗਲੀ ਬਣੀ ਆ ਜੀ, ਮੈਂ ਬਣਾ ਕੇ ਆਇਆ ਉਹ ਗਲੀ। ਜਿਹੜੀ ਇਹ ਗਲੀ ਹੈ ਇਹਦਾ ਵੀ ਹੰਡਰਡ ਪਰਸੈਂਟ ਹੱਲ ਹੋਊਗਾ, ਪੱਕਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਆਉਣ ਵਾਲੇ ਟਾਈਮ ਦੇ ਵਿੱਚ ਵਾਰਡ ਨੰਬਰ ਪੰਜ ਕੀ ਦੇ ਵਿੱਚ ਤੁਹਾਡੀਆਂ ਸੇਵਾਵਾਂ ਜਾਰੀ ਰਹਿਣਗੀਆਂ ਜੀ?
ਜਾਰੀ ਰਹਿਣਗੀਆਂ ਜੀ ਹੰਡਰਡ ਪਰਸੈਂਟ। ਲੋਕ ਕੋਈ ਪੱਖਪਾਤ ਨਹੀਂ ਜੀ, ਮੈਨੂੰ ਕਿਸੇ ਦੇ ਕਹਿਣ ਦੀ ਲੋੜ ਨਹੀਂ, ਨਾ ਮੇਰੇ ਕੋਲ ਕੋਈ ਆਉਣ ਦੀ ਲੋੜ ਹੈ।
ਕੋਈ ਪੱਖਪਾਤ ਵਾਲੀ ਕੋਈ ਗਲਤ ਨਹੀਂ ਹੋਊ ਜੀ?
ਮੈਂ ਖੁਦ ਆਪ ਨਿਗਾਹ ਮਾਰਦਾ ਹੁੰਦਾ, ਮੈਂ ਆਪਣੇ ਹਿਸਾਬ ਨਾਲ ਕੰਮ ਕਰਾਉਂਦਾ ਜੀ।
ਜਿਹੜੇ ਵੀ ਤੁਹਾਡੇ 'ਤੇ ਦੋਸ਼ ਲੱਗੇ ਆ ਬੇਬੁਨਿਆਦ ਹੈ।
ਬਿਲਕੁਲ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ।
ਹਾਂ,
ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੈਂ ਇਹ ਜਿਹੇ ਇਹ ਜਿਹੀ ਲਾਈਨ 'ਚ ਹੋਰ ਵਾਰਡਾਂ 'ਚ ਵੀ ਤੁਸੀਂ ਪਤਾ ਕਰ ਸਕਦੇ ਹੋ।
ਠੀਕ ਹੈ ਦੀਪਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਲ ਪਲ ਦੇ ਖਬਰ ਰੀਸ਼ੂ ਡੱਲੇ ਦੀ ਰਿਪੋਰਟ ਅਮਲੋਹ।